ਚਰਨ ਕਮਲ ਉਰ ਧਾਰੇ ਚੀਤ, ਚਿਰ ਜੀਵਨ ਚੇਤਨ ਨਿਤ ਨੀਤ। ਚਰਨ ਕਮਲ, ਪਰਮਾਤਮਾ ਦੇ ਚਰਨ। ਹੁਣ ਇੱਥੇ ਬਹੁਤ ਵੱਡਾ ਭੁਲੇਖਾ ਹੈ, ਪਰਮਾਤਮਾ ਦੇ ਚਰਨ ਕਿਹੜੇ ਨੇ, ਗੁਰੂ ਦੇ ਚਰਨ ਕਿਹੜੇ ਨੇ, ਕਿਹੜੀ ਤਸਵੀਰ ਰੱਖੀਏ, ਕਿਹੜੇ ਗੁਰੂ ਨੂੰ ਯਾਦ ਕਰੀਏ। ਕਿਉਂਕਿ ਇੱਕ ਗੱਲ ਸਾਨੂੰ ਪੱਕੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ, ਜੇ ਸਾਡੀ ਸਾਧਨਾ ਪੱਧਤੀ ਇੱਕੋ ਜਿਹੀ ਨਹੀਂ, ਅਸੀਂ ਕਿਤੇ ਵੀ ਪਹੁੰਚ ਨਹੀਂ ਸਕਾਂਗੇ। ਆਪਾਂ ਜਪੀ ਸਾਰੇ ਜਾਂਦੇ ਹਾਂ, ਰਾਹ ਗੁਰੂ ਕਿਰਪਾ ਕਰੇ ਗੁਰਮਤਿ ਦਾ ਰਾਹ ਸਾਨੂੰ ਦਿਸ ਪਿਆ। ਚਰਨ ਕਮਲ ਕੀ ਹੈ? ਚਰਨਾਂ ਦਾ ਧਿਆਨ ਕਰਨਾ। ਹੁਣ ਕੋਈ ਕਿਸੇ ਗੁਰੂ ਦੇ ਤਸਵੀਰ ਦਾ ਧਿਆਨ ਕਰਦਾ, ਕੋਈ ਕਿਸੇ ਦਾ ਕਰਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਪੁੱਛੀਏ ਚਰਨ ਕਮਲ ਕੀ ਹੈ, ਪਹਿਲਾਂ ਟਾਰਗੇਟ ਤੇ ਠੀਕ ਹੋਵੇ ਨਾ, ਨਿਸ਼ਾਨਾ ਤੇ ਠੀਕ ਹੋਵੇ। ਜੇ ਨਿਸ਼ਾਨਾ ਹੀ ਠੀਕ ਨਹੀਂ ਤੇ ਆਪਾਂ ਪਹੁੰਚਾਂਗੇ ਕਿੱਥੇ? ਸਤਿਗੁਰੂ ਨੇ ਕਿਹਾ ਚਰਨ ਕੀ ਹਨ ਗੁਰੂ ਦੇ, ਪਰਮਾਤਮਾ ਦੇ ਚਰਨ ਕੀ ਨੇ, ਪਰਮਾਤਮਾ ਦੀ ਮੂਰਤ ਕੀ ਹੈ, ਗੁਰੂ ਦੀ ਮੂਰਤ ਕੀ ਹੈ। ਜਦੋਂ ਬਾਣੀ ਵਿੱਚ ਆਉਂਦਾ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰੂ ਦੀ ਮੂਰਤ ਦਾ ਆਪਣੇ ਮਨ ਵਿੱਚ ਧਿਆਨ ਕਰ। ਗੁਰ ਕੇ ਸ਼ਬਦ ਮੰਤਰ ਮਨ ਮਾਨ। ਤੇ ਉੱਥੇ ਫਿਰ ਨਾਲ ਆਪਾਂ ਕਹਿੰਦੇ ਵੀ ਭਾਈ ਗੁਰਦਾਸ ਜੀ ਉਸ ਸ਼ਬਦ ਦੀ ਵਿਆਖਿਆ ਕਰਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਆਏ। ਤੇ ਭਾਈ ਸਾਹਿਬ ਨੇ ਨਾਲ ਦੱਸਿਆ ਗੁਰ ਮੂਰਤ ਗੁਰੂ ਸ਼ਬਦ ਹੈ, ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਪਰ ਇਹਦੇ ਨਾਲ ਇੱਕ ਹੋਰ ਚੀਜ਼ ਕਹੀ, ਸਾਧ ਸੰਗਤ ਵਿੱਚ ਪ੍ਰਗਟ ਆਇਆ। ਦੋ ਚੀਜ਼ਾਂ ਧਿਆਨ ਵਿੱਚ ਰੱਖਣਾ, ਇਕੱਲਾ ਸ਼ਬਦ ਨਹੀਂ ਕਿਹਾ ਇੱਥੇ ਗੁਰੂ ਦੀ ਮੂਰਤ। ਜਿਹੜਾ ਸਿਧਾਂਤ ਕਲਗੀਆਂ ਵਾਲੇ ਪਾਤਸ਼ਾਹ ਨੇ ਦਿੱਤਾ ਸੀ ਵੀ ਮੇਰੀ ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ, ਭਾਈ ਗੁਰਦਾਸ ਜੀ ਦੀ ਇਹ ਵਿਆਖਿਆ ਉਹਨਾਂ ਕੀਤੀ ਸੀ। ਉਹਨਾਂ ਕਿਹਾ ਸੀ ਜੇ ਗੁਰੂ ਦੇ ਚਰਨਾਂ ਦਾ ਧਿਆਨ ਕਰਨਾ ਹੀ ਤੇ ਉਹਨਾਂ ਦੇ ਵਿੱਚ ਬਹਿ ਕੇ, ਜਿਨ੍ਹਾਂ ਦਾ ਮਨ ਗੁਰੂ ਕੇ ਸ਼ਬਦ ਨਾਲ ਪਰੋਤਾ ਗਿਆ ਹੈ, ਉਹਨਾਂ ਦੇ ਵਿੱਚ ਬਹਿ ਕੇ ਗੁਰੂ ਕੇ ਸ਼ਬਦ ਨੂੰ ਉਚਾਰੀ ਤੇ ਉਸ ਆਵਾਜ਼ ਨੂੰ ਪਿਆਰ ਕਰੀ ਜਿਹੜੀ ਤੇਰੀ ਰਸਨਾ ਤੋਂ ਨਿਕਲੀ ਆਉਂਦੀ, ਉਹ ਆਵਾਜ਼ ਹੀ ਗੁਰੂ ਕੇ ਚਰਨ ਨੇ, ਉਹਦੇ ਨਾਲ ਧਿਆਨ ਲਾ। ਬਸ ਇੰਨਾ ਕੁ ਕੰਮ ਹੈ ਗੁਰਮਤਿ ਦਾ। ਇਹਦੇ ਤੋਂ ਵੱਧ ਅਸੀਂ ਜੋ ਵੀ ਕਰਨੇ ਉਹ ਸਾਡੀ ਭਟਕਣਾ ਹੈ, ਉਹ ਸਾਡੇ ਮਨ ਦੀ ਕਿਰਿਆ ਹੈ, ਅਸੀਂ ਆਪ ਬਣਾਇਆ, ਉਹ ਗੁਰਮਤਿ ਨਾਮ ਨਹੀਂ ਹੈ।